ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਵਡਾਲਾ ਬਾਂਗਰ, ਤਹਿਸੀਲ ਕਲਾਨੌਰ ਤੇ ਜ਼ਿਲ੍ਹਾ ਗੁਰਦਾਸਪੁਰ, ਮੇਜਰ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਛੇ ਗਾਵਾਂ ਛੋਟੇ ਛੋਟੇ ਰੇਟ ਵਾਲੀਆਂ ਤੁਹਾਨੂੰ ਦਿਖਾਉਣੀਆਂ ਵਾ। ਕੋਈ ਬੱਚੇ ਵਾਲੀ ਆ ਤੇ ਕੋਈ ਬੱਚੇ ਤੋਂ ਬਿਨਾਂ ਵਾ, ਤੇ ਦੋ ਮੱਝਾਂ ਤੁਹਾਨੂੰ ਦਿਖਾਉਣੀਆਂ ਵਾ ਸੱਜਰ ਸੂਈਆਂ। ਇੱਕ ਆ ਨੀਲੀ ਦੀ ਝੋਟੀ ਤੁਹਾਨੂੰ ਕਾਫੀ ਖੂਬਸੂਰਤ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ, ਵਧੀਆ ਵਧੀਆ, ਠੀਕ ਠਾਕ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਐਰਕੀ ਬੜਾ ਟਾਈਮ ਪਾਤਾ ਜੀ।
ਹਾਂਜੀ, ਟਾਈਮ ਇਦਾਂ ਹੀ ਮਾਲ ਇੱਕ ਅੱਧਾ ਫਿਰ ਵੇਚੀ ਜਾਈਦਾ, ਫਿਰ ਕੰਮ ਸਟਾਪ ਲਾਈ ਥੋੜੀ ਜੀ।
ਅੱਛਾ ਅੱਛਾ, ਤੇ ਅੱਜ ਰੇਟ ਨਿੱਕੇ ਨਿੱਕੇ ਪਾਉਣੇ ਫਿਰ?
ਹੁਣ ਫਿਰ ਮਾਲ ਆਇਆ ਜਾਇਆ ਕਰੂ ਇਦਾਂ ਹੀ। ਹਾਂਜੀ ਹਾਂਜੀ, ਅਰੇ ਰਹਿ ਨਿੱਕੇ ਨਿੱਕੇ।
ਠੀਕ ਹੈ, ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ।
ਹਾਂਜੀ, ਨਾ ਆਪਣਾ ਮੇਜਰ ਸਿੰਘ, ਪਿੰਡ ਬੜਾ ਬੰਗਰ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਕਲਾਨੌਰ।
ਹਾਂਜੀ, ਠੀਕ ਹੈ, ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਆਪਣਾ ਇਕਿਆਸੀ ਛਿਆਲੀ ਬਵੰਜਾ ਸੰਤਾਲੀ ਚੌਂਤੀ।
ਠੀਕ ਹੈ, ਤੇ ਚਲੋ ਸ਼ੁਰੂਆਤ ਜਿਹੜੀ ਆ ਨੀਲੀ ਦੀ ਝੋਟੀ ਇੱਥੋਂ ਹੀ ਕਰ ਲਈਏ।
ਹਾਂਜੀ ਹਾਂਜੀ।
ਕਿੰਨਾ ਚਿਰ ਹੋਇਆ ਜੀ ਸੂਈ ਨੂੰ?
ਸੂਈ ਨੇ ਤੀਜਾ ਦਿਨ ਜੇ ਭਾਜੀ ਨੂੰ।
ਠੀਕ ਹੈ, ਤੇ ਬੱਚਾ ਕੀ ਜਿਹਦੇ ਮਗਰ?
ਵੇ ਕੱਟਾ ਜੀ।
ਆ ਆ ਕੱਟਾ ਜੀ, ਤਾਜ਼ਾ ਹੀ ਆ ਬੱਚਾ ਜਿਹੜਾ।
ਹਾਂਜੀ ਹਾਂਜੀ, ਤੀਜਾ ਦਿਨ ਸੂਈ ਨੂੰ ਅਜੇ।
ਠੀਕ ਹੈ, ਤੇ ਇਹ ਤੇ ਬੋਲਾ ਹੀ ਹੋਣਾ ਕਿ
ਹਾਂਜੀ, ਇਹ ਬੋਲੇ ਤੇ ਜੇ ਥੋੜੀ ਭਰਪੂਰ ਵੀ ਹੈਗੀ ਆ ਝੋਟੀ ਥੋੜੀ।
ਸੂਆ ਕਿੰਨਵਾ ਹੈ?
ਪਹਿਲਾਂ ਜੀ, ਪਹਿਲਾਂ ਚੌਕੀ ਜੀ।
ਅੱਛਾ, ਠੀਕ ਹੈ, ਤੇ ਕਿੰਨਾ ਕੁ ਬੋਲਾ ਜੀ ਇਹਦੇ ਕੋਲ?
ਹਾਂਜੀ, ਬੋਲੇ ਸੀ ਸੱਤ ਕਿਲੋ ਬੋਲਾ ਨਾ।
ਅੱਛਾ, ਛੇ ਸੱਤ ਕਿਲੋ ਹੈਗਾ।
ਹਾਂਜੀ ਹਾਂਜੀ, ਦੁੱਧ ਬਾਰਾਂ ਕਿਲੋ ਚਵਾਈ ਜਾਊਗੀ ਰਮਾਨ ਨਾਲ।
ਕਿੰਨਾ ਕੁ ਚਵਾਈ ਜਾਊਗੀ? ਤੋਰ ਦੋ ਫਿਰ ਇੱਕ ਦਿਨ।
ਪਾਣੀ ਨਹੀਂ ਪਾਇਆ ਨੀ ਮਾਸਾ ਨੇ, ਕੱਲ ਹੀ ਆਪਣੇ ਕੋਲ ਆਈ ਹੈ।
ਠੀਕ ਹੈ, ਅਜੇ ਕੁਛ ਕੁਛ ਭਲਾ ਹੈਗੀਆਂ ਹਵਾਨੇ ਤੇ
ਥੋੜੀ ਔਲ ਵੀ ਕਰਦੀ ਜੇ, ਕੋਈ ਵੀ ਦੱਸਣਾ ਔਲ ਕਰਦੀ ਹੈ ਮੜੀ ਜੀ।
ਔਲ ਕਰਦੀ ਹੈ ਜੇ ਅਜੇ। ਬਾਕੀ ਜਦੋਂ ਪੰਜ ਸੱਤ ਦਿਨ ਚਵਾਈਆਂ ਲਗਾਤਾਰ ਜਦੋਂ ਇਹਦੀਆਂ ਹੋ ਗਈਆਂ ਤੇ ਇਹਨੇ ਆਪੇ ਜਿਹੜੀ ਸੈੱਟ ਹੋ ਜਾਣਾ। ਬਾਕੀ ਨੀਲੀ ਦੀਆਂ ਝੋਟੀਆਂ ਜ਼ਿਆਦਾਤਰ ਠੰਡੀਆਂ ਹੀ ਨਿਕਲਦੀਆਂ ਵਾ।
ਇੱਥੇ ਸੰਗਲੀ ਪਾਈ ਸੀ ਗੱਲ ਚ ਨਾ, ਤਾਂ ਥੋੜੀ ਧਲਾਈ ਬਣਾਉਂਦੀ ਹੈ।
ਠੀਕ ਹੈ ਜੀ, ਆਹ ਦੇਖ ਸਕਦੇ ਜੀ, ਹੈਗੀ ਉਸ ਤਰ੍ਹਾਂ ਸੋਹਣੀ ਝੋਟੀ ਆ, ਚੰਗੇ ਕੱਦ ਕਾਠ 'ਚ ਆ, ਪਿੱਠ ਪੁੜੇ ਦੇ ਵੀ ਚੰਗੀ ਆ, ਥੱਲਿਓਂ ਚੰਗੀ ਬਣੀ ਆ। ਤੇ ਥਣ ਵੀ ਇਹਦੇ ਦੇਖ ਸਕਦੇ ਜੀ, ਦੂਰ ਦੂਰ ਜਿਹੜਾ ਥਣ ਆ ਤੇ ਪ੍ਰੋਪਰ ਹੱਥ 'ਚ ਆਉਣ ਵਾਲਾ ਥਣ ਆ ਜੇ ਭਲਾ ਹੈ ਇਸ ਤਰ੍ਹਾਂ ਹਵਾਨੇ ਤੇ।
ਹਾਂਜੀ, ਭਲਾ ਆਪਣੀ ਹੈਗੀ ਆ ਜੀ, ਉਹ ਲੱਤ ਜਾਣੀ ਕੱਲ ਭਲਾ ਲੱਗ ਜਾਣਗੇ ਇੱਕ ਦਿਨ ਇੱਕ ਦਿਨ
ਤੇ ਤੇ ਇਹਦਾ ਮੁੱਲ ਫਿਰ?
ਮੋਲ ਵੀਰ ਜੀ, ਜੇ ਝੋਟੀ ਔਲ ਨਾ ਕਰਦੀ ਫਿਰ ਤਾਂ ਲੱਖ ਰੁਪਏ ਦੇਵਾਂਗੇ।
ਅੱਛਾ,
ਇਹ ਥੋੜੀ ਔਲ ਕਰਦੀ ਝੋਟੀ ਪਚਾਸੀ ਹਜ਼ਾਰ ਦੇ ਦਾਂਗੇ, ਤੂੰ ਸੈੱਟ ਕਰ ਲੂ ਵੀਰ ਕਰਕੇ।
ਪਚਾਸੀ ਹਜ਼ਾਰ ਦੀ। ਬਾਕੀ ਵਿੱਚੋਂ ਕਰ ਦੋਗੇ ਮਾਨਤਾ ਨਾ?
ਪੰਜ ਹੀ ਛੱਡ ਦਾਂਗੇ, ਅੱਸੀ ਹਜ਼ਾਰ ਦੀ ਕੱਟੀ ਦੇ ਦਾਂਗੇ।
ਅੱਛਾ, ਪੰਜ ਹੀ ਛੱਡ ਦੋਗੇ।
ਵੇਖ ਲਓ ਕੱਟੀ ਕਿੱਡੀ ਜੀ,
ਬਾਕੀ ਇਹ ਆ ਵੀ ਝੋਟੀ ਚੰਗੀ ਆ, ਮਤਲਬ ਸਾਂਭਣ ਵਾਲੀ ਆ, ਜਿਹੜਾ ਕੋਈ ਚੰਗੀ ਸਾਂਭ ਵਾਲਾ ਕੋਈ ਖੜੂਗਾ ਤੇ ਦੁੱਧ ਚੰਗਾ ਭਰੀ ਜਾਊਗੇ।
ਝੋਟੀ ਲੱਖੋਂ ਬਾਹਰ ਵੀਰ ਜੀ, ਚੰਗਾ ਦੁੱਧ ਭਰੂਗੀ ਝੋਟੀ।
ਠੀਕ ਹੈ ਜੀ, ਤੇ ਕਾਫੀ ਮੱਝ ਬੜੀ ਜਵਾਨ ਆ ਤੇ ਸਰੀਰੋਂ ਥੋੜੀ ਕੁ ਲਿੱਸੀ ਆ।
ਹਾਂਜੀ
ਦੱਸ ਦਈਏ ਇਹਦੇ ਬਾਰੇ?
ਹਾਂਜੀ ਵੀਰ ਜੀ, ਇਹ ਸੂਈ ਨੂੰ ਇਹਨੂੰ ਹੋ ਗਏ ਜੀ ਪੰਜੀ ਦਿਨ।
ਅੱਛਾ,
ਇਹਨੇ ਬੱਚਾ ਆਪਣਾ ਰਸਾਲਾ ਕੇ ਮਾਰ ਲਿਆ ਸੀ ਕੁੜੀ ਵੀ ਨੇ।
ਠੀਕ ਹੈ, ਸੱਤ ਕਿਲੋ ਦੁੱਧ ਆ।
ਦੁੱਧ ਸਰ ਸੱਤ ਕਿਲੋ ਜੀ। ਹਾਂਜੀ ਹਾਂਜੀ
ਤੋਰ ਦੋ ਫਿਰ ਇਹਨੂੰ। ਪੂਛ ਇਹਦੀ ਏਡੀ ਕੀ ਆ, ਵੱਡੀ ਆ ਪੂਛ ਇਹਦੀ ਥੱਲਿਓ। ਸੱਤ ਕਿਲੋ ਦੁੱਧ ਜਿਹੜਾ ਕਹਿੰਦੇ ਕਿ ਹੈਗਾ ਇਹਦੇ ਕੋਲ।
ਭਾਜੀ, ਤਾਜ਼ੀ ਕੋਈ ਆਖਿਆ ਨਾ ਤੋਕੜ ਹੋਊਗੀ, ਤਾਜ਼ੀ ਹੋਊਗੀ, ਫੁੱਲ ਗਰੰਟੀ ਹੋਊਗੀ, ਤਾਜ਼ੀ ਹੈ।
ਅੱਛਾ, ਚਲੋ ਹੁਣ ਤੇ ਦੁੱਧ ਦੇ ਸਿਰ ਤੇ ਹੀ ਜਾਣੀ ਆ,
ਹਾਂਜੀ, ਦੁੱਧ ਰੱਖੀ।
ਭਾਵੇਂ ਤਾਜ਼ੀ ਭਾਵੇਂ ਤੋਕੜ।
ਹਾਂਜੀ ਹਾਂਜੀ,
ਬਾਕੀ ਇਹ ਆ ਵੀ ਕੱਦ ਕਾਠ ਪੱਖੋਂ ਤਰ੍ਹਾਂ ਚੰਗੀ ਆ ਤੇ ਪਰ ਸਾਂਭੀ ਘੱਟ ਆ।
ਹਾਂ ਵੀ ਇਹਦੀ ਸੇਵਾ ਹੋ ਗਈ, ਦੁੱਧੋਂ ਵਾਜਾਂ ਰਾਜੀ ਹੋ ਗਈ, ਮਹੀਂ ਵੇਖੋ ਵੱਡੀ ਵੱਡੀ ਜੀ।
ਹਾਂਜੀ ਹਾਂਜੀ, ਹਾਂ ਦੇਖ ਸਕਦੇ ਥਾਣੇ ਦੇ।
ਠੰਡੀ ਛੋਟੀ ਪਹਾੜੇ ਤੇ ਮਿਲਦੀ ਹੈ, ਕੋਈ ਟੀਕਾ ਨਹੀਂ ਹੈ।
ਠੀਕ ਆ।
ਪਹਾੜਾ ਪਾ ਕੇ ਚੋਣੀ ਇਦਾਂ ਹੀ।
ਤੇ ਮੁੱਲ ਇਹਦਾ?
ਮੁੱਲ ਇਹਦਾ ਪਚਵੰਜਾ ਕਰਦੇ ਜੇ, ਪੰਜਾਹ ਹਜ਼ਾਰ ਦੇ ਦਾਂਗੇ।
ਅੱਛਾ, ਪੰਜਾਹ ਹਜ਼ਾਰ ਦੀ, ਅਠਤਾਲੀ ਹਜ਼ਾਰ ਦੀ।
ਦੋ ਛੱਡ ਦਾਂਗੇ, ਅੜਤਾਲੀ ਹਜ਼ਾਰ ਦੇ ਦਾਂਗੇ। ਹਾਂਜੀ।
ਠੀਕ ਆ। ਤੇ ਹੁਣ ਜਿਹੜੀ ਆਹ ਵਾਲੀ ਗਾਂ ਆ ਗਈ,
ਇਹ ਗਾਂ ਸੂਈ ਨੂੰ ਹੋ ਗਿਆ ਜੀ ਹਫਤਾ ਇੱਕ।
ਹਫਤਾ ਹੋ ਗਿਆ ਇਹਨੇ ਸੂਈ ਨੂੰ ਤੇ ਦਸ ਕਿਲੋ ਤਿਆਰ ਆ।
ਹਾਂਜੀ, ਦਸ ਕਿਲੋ ਬੋਲਾ ਜੀ, ਮਗਰ ਵੱਛਾ ਜੀ।
ਮਗਰ ਵੱਛਾ, ਕਿੰਨਾ ਦੁੱਧ ਕਰੀ ਜਾਊਗੀ ਇਹ?
ਪੰਦਰਾਂ ਕਿਲੋ ਚਵਾ ਦਊ।
ਤੋਰ ਦੋ ਫਿਰ ਇਹਨੂੰ। ਪੰਦਰਾਂ ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਚਵਾਈ ਜਾਊਗੀ।
ਥਾਣੇ ਕੋ ਕਿੰਨਾ ਮੋਟਾ ਲੱਗਾ ਲੰਮਾ ਥਾਣੇ ਨੂੰ।
ਠੀਕ ਆ, ਲੈ ਜਾਓ। ਬਾਕੀ ਇਹ ਟਾਈਮ ਦੁਪਹਿਰ ਦਾ ਵਾ, ਕੋਈ ਵੀਰ ਉਸ ਹਿਸਾਬ ਨਾਲ ਹਵਾਨੇ ਦੇ ਅੰਦਾਜ਼ੇ ਲਾਵੇ।
ਛੇ ਛੇ ਵਜੇ ਚਵਾਈ ਹੋਈ ਹੈ।
ਅੱਛਾ, ਛੇ ਵਜੇ ਚਵਾਈ ਆ ਤੇ ਹੁਣ ਬਾਰਾਂ ਵਜੇ ਦਾ ਟਾਈਮ ਹੈ ਆਪਣਾ ਨਾ।
ਹਾਂਜੀ ਹਾਂਜੀ। ਬਾਰਾਂ ਵਜੇ ਟਾਈਮ, ਅੱਧਾ ਦਿਨ ਹੋਇਆ ਜੀ।
ਠੀਕ ਆ।
ਹਾਂਜੀ।
ਤੇ ਮੁੱਲ ਫਿਰ ਇਹਦਾ?
ਮੁੱਲ ਦਾ ਪੰਤਾਲੀ ਕਰਦੇ ਜੀ, ਚਾਲੀ ਹਜ਼ਾਰ।
ਤੇ ਜੈਸ ਨੂੰ ਜੈਸ ਨੂੰ ਚਾਲੀ ਹਜ਼ਾਰ।
ਛੋਟਾ ਪਾ ਕਰਾਂਗੇ, ਕੋਈ ਆਏਗੀ ਇੱਦਾਂ ਕੋਈ ਗੱਲ।
ਅੱਛਾ, ਕੋਈ ਫੋਨ ਲਾਵੇ ਇੱਕ ਵਾਰੀ ਹਨਾ।
ਫੋਨ ਲਾਵੇ ਕੋਈ ਨਹੀਂ ਹੋਊਗਾ ਵਿੱਚੋਂ।
ਤੇ ਇਹਦੇ ਕੋਲ ਦੁੱਧ ਕਿੰਨਾ ਜੀ?
ਇਹਦੇ ਕੋਲ ਇਹਦੇ ਕੋਲ ਦੁੱਧ ਅੱਠ ਕਿਲੋ।
ਅੱਠ ਕਿਲੋ ਦੁੱਧ ਆ। ਬਾਕੀ ਇਹ ਬੱਚੇ ਤੋਂ ਬਿਨਾਂ ਵਾ ਤੇ ਉਮੀਦ ਆ ਕਿ ਜਦੋਂ ਸੱਜਰ ਸੂਈ ਹੋਣੀ ਆ, ਦੁੱਧ ਇਹਨੇ ਚੰਗਾ ਚਵਾਇਆ ਹੋਣਾ ਵਾ।
ਇਹ ਬੱਚੇ ਤੋਂ ਬਿਨਾਂ ਜੀ। ਹਾਂਜੀ।
ਹੁਣ ਕਿੰਨਾ ਦੁੱਧ ਪੱਕਾ ਅੱਠ ਕਿਲੋ ਹੈਗਾ ਏ?
ਅੱਠ ਕਿਲੋ ਪੱਕਾ ਵੀਰ ਜੀ।
ਦੋ ਟਾਈਮ ਚੋਲੇ ਕੋਈ ਹਨਾ ਆਪਣੇ।
ਦੋ ਤਿੰਨ ਟਾਈਮ ਚੋਲੇ ਭਾਵੇਂ, ਦੁੱਧ ਵਧੂਗੀ ਜਾ ਕੇ। ਸਭ ਕਾਜ ਵਾਟ ਕੋ ਅੱਜ ਆਈਆਂ ਚਾਹੇ ਬੱਚੀਆਂ ਇੱਧਰਲੀਆਂ ਆਈਆਂ, ਸਵੇਰੇ ਆਈਆਂ ਆਪਣੇ ਕੋਲ।
ਠੀਕ ਹੈ। ਇਹ ਆ ਵੀ ਦੁੱਧ ਇੱਥੋਂ ਕੋਈ ਚਵਾਈ ਕਰਕੇ ਖੜੇ।
ਹਾਂਜੀ।
ਬਾਰ-ਬਾਰ ਹੱਥ ਜੋੜ ਕੇ ਸਾਡੀ ਹਰ ਕਿਸੇ ਵੀਡੀਓ 'ਚ ਇਹੀ ਬੇਨਤੀ ਹੁੰਦੀ ਆ ਵੀ ਜਿੱਥੋਂ ਵੀ ਪਸ਼ੂ ਲੈਣਾ ਆਪਣਾ ਦੋ ਟਾਈਮ ਚੋ ਕੇ ਹੀ ਲੈਣਾ ਵਾ, ਤੇ ਸਾਡੀ ਗੱਲ ਤੇ ਵੀ ਜ਼ਰੂਰ ਗੌਰ ਕਰਿਆ ਕਰੋ। ਬਾਕੀ ਉਸ ਤਰ੍ਹਾਂ ਇਹ ਆ ਵੀ ਗਾਂ ਚਲੋ ਸਾਂਭਣ ਵਾਲੀ ਆ, ਗਾਂ ਕਿਤੇ ਤਿਆਰ ਹੋ ਗਈ ਤੇ ਚੰਗੀ ਰਕਮ ਦੀ ਤਿਆਰ ਹੋਣੀ ਆ। ਦੁੱਧ ਵਾਲੀ ਨਿਸ਼ਾਨੀਆਂ ਜਿਹੜੀਆਂ ਇੱਥੇ ਚੰਗੀਆਂ ਵਾ। ਤੇ ਇਹਦਾ ਫਿਰ ਮੁੱਲ
ਮੁੱਲ ਵੀਰ ਜੀ ਦਾ ਪੰਜੀ ਹਜ਼ਾਰ ਕਰਦੇ ਆ, ਬਾਈ ਹਜ਼ਾਰ ਦੇ ਦਾਂਗੇ।
ਬਾਈ ਹਜ਼ਾਰ ਦੀ।
ਹਾਂਜੀ ਹਾਂਜੀ, ਕਰ ਦਾਂਗੇ ਮਨ ਮੌਕੇ ਤੇ।
ਹੋਰ ਕਰ ਦੋਗੇ ਮੌਕੇ ਤੇ? ਕੋਈ ਫੋਨ ਇੱਕ ਵਾਰੀ ਲਾਵੇ ਜ਼ਰੂਰ ਹਨਾ।
ਹਾਂਜੀ, ਲਾ ਕੇ ਕਰ ਲਾਂਗੇ ਛੋਟ।
ਤੇ ਅੱਠ ਕਿੱਲੋ ਪੱਕਾ ਦੁੱਧ ਜਿਹੜਾ ਚਵਾ ਦੋਗੇ।
ਹਾਂਜੀ ਹਾਂਜੀ ਹਾਂਜੀ।
ਤੇ ਹੁਣ ਆ ਜਿਹੜੀ ਆ ਗਈ ਆਪਣੇ ਕੋਲ ਤੀਸਰੇ ਨੰਬਰ ਤੇ, ਇਹਦੇ ਕੋਲ ਦੁੱਧ ਕਿੰਨਾ?
ਇਹ ਪਹਿਲੇ ਚਾਰ ਦੰਦ ਜੇ, ਦੁੱਧ ਦੇ ਕੋਲ ਅੱਠ ਕਿਲੋ ਜਿਹਨੇ ਇੱਕ ਮਹੀਨਾ ਸੂਈ ਨੂੰ ਹੋਇਆ ਜੀ।
ਅੱਛਾ
ਇਹ ਆਪਣੇ ਪਿੰਡੋਂ ਲਈ ਹੈ, ਇੱਕੋ ਮਹੀਨਾ ਨੂੰ ਸੂਈ ਨੂੰ ਹੋਇਆ।
ਅੱਛਾ, ਬੱਚੇ ਤੋਂ ਬਿਨਾਂ ਹੀ ਆਵੇ। ਠੀਕ ਆ, ਠੀਕ ਆ।
ਬੱਚਾ ਇਹਦਾ ਮਾਰ ਕੇ ਤੁਹਾਨੂੰ ਬੱਚੇ ਲੋਕੀ ਸਾਂਭਦੇ ਘੱਟ ਆ।
ਹਾਂਜੀ ਹਾਂਜੀ,
ਹਾਂਜੀ।
ਬਾਕੀ ਠੰਡੀ ਸੀ ਲੈ, ਰੱਸੀ ਵਾਲੀ ਕੋਈ ਨਹੀਂ ਜੀ। ਮੈਂ ਆਖਿਆ ਇਹ ਗਰਮ ਹੋ, ਠੰਡੀ ਹੋ ਗਈ ਨਾ, ਉਹ ਰੱਸੀ ਨਹੀਂ ਬਣੀ।
ਕਈ ਵਾਰੀ ਕਈ ਵੀਰ ਦੂਰ ਦੇ ਹੁੰਦੇ ਆ, ਉਹ ਨਹੀਂ ਪਹੁੰਚ ਸਕਦੇ, ਉਹ ਵੀਡੀਓ ਕਾਲ ਤੇ ਆਪਣੀ ਦੋ ਟਾਈਮ ਚਵਾ ਲੈਣ।
ਹਾਂਜੀ।
ਤੇ ਇਹਦਾ ਫਿਰ ਮੁੱਲ?
ਮੁੱਲ ਤਾਂ ਬਾਈ ਕਰਦੇ ਜੀ, ਵੀਹ ਹਜ਼ਾਰ ਦੇ ਦਾਂਗੇ, ਅਠਾਰਾਂ ਹਜ਼ਾਰ ਦੇ ਦਾਂਗੇ ਲਾਸਟ।
ਅੱਛਾ, ਵੀਹ ਹਜ਼ਾਰ ਦੀ, ਅਠਾਰਾਂ ਦੀ। ਤੇ ਦੁੱਧ ਅੱਠ ਕਿਲੋ ਪੱਕਾ ਚਵਾ ਕੇ ਦੋਗੇ ਜਿਹੜਾ ਘਰੋਂ।
ਅੱਠ ਕਿਲੋ ਪੱਕਾ ਵੀ। ਹਾਂਜੀ ਹਾਂਜੀ
ਤੇ ਆ ਵੀ ਬੱਚੇ ਤੋਂ ਬਿਨਾਂ ਹੀ ਆ।
ਹਾਂਜੀ ਇਹ ਬੱਚੇ ਬਣਾਂਗੇ, ਇਹ ਤੋਕੜੀ ਜੀ।
ਇਹਦੇ ਕੋਲ ਦੁੱਧ ਕਿੰਨਾ ਆ?
ਦੋ ਸੱਤ ਕਿਲੋ ਜੀ।
ਤੋਰ ਦੋ ਫਿਰ। ਸੱਤ ਕਿਲੋ ਦੁੱਧ ਜਿਹੜਾ ਕਹਿੰਦੇ ਕਿ ਇਹਦੇ ਕੋਲ ਹੈਗਾ ਵਾ। ਬਾਕੀ ਸਾਂਭਣ ਵਾਲੀਆਂ ਵਾ ਗਾਵਾਂ ਜਿਹੜੀਆਂ। ਹੁਣ ਗਾੜੀ ਮੌਸਮ ਵੀ ਚਲੋ ਚੰਗਾ ਆ ਜਾਣਾ ਵਾ, ਇਹਨਾਂ ਨੇ ਵੀ ਚਲੋ ਘਰ ਦਾ ਸਾਰੀ ਜਾਊਗੀਆਂ।
ਜੀ ਅੱਜ ਹੀ ਵੱਛੀਆਂ ਸਾਡੇ ਕੋਲ ਆਈਆਂ ਵਾ, ਪਰ ਆਪਣਾ ਗੋਹਾ ਹੀ ਮੈਂ ਘੰਟਾ ਲਾ ਲਾਇਆ, ਵੱਛੀਆਂ ਦੁੱਧ ਵਧਣਾ ਸਾਰੀਆਂ ਨੇ।
ਹਾਂਜੀ ਹਾਂਜੀ, ਠੀਕ ਆ।
ਹਾਂਜੀ ਹਾਂਜੀ
ਤੇ ਹੈਗੀਆਂ ਚਲੋ ਵਹਿੜਾਂ ਹੀ ਆ ਜੇ,
ਹਾਂਜੀ ਹਾਂਜੀ।
ਸਰੀਰਾਂ ਵਿੱਚੋਂ ਕੋਈ ਚਲੋ ਹੌਲੀਆਂ ਵਾ, ਪਰ ਇਹ ਆ ਵੀ ਨਾਲੇ ਚਲੋ ਕੋਈ ਵੀਰ ਸਾਂਭ ਲੂਗਾ, ਨਾਲੇ ਰਾਜੀ ਹੋ ਜੂਗਾ ਤੇ ਨਾਲੇ ਦੁੱਧੋਂ ਵੀ ਹੋ ਸਕਦਾ ਕਿਲੋ ਖੰਡ ਵੱਧ ਜਾਣ।
ਆਮ ਰਕਮ ਰਕਮ ਦੀਆਂ ਬਣਦੀਆਂ ਗਾਂ ਗਾਂ ਵੱਡੀਆਂ।
ਹਾਂਜੀ,
ਮੁੱਲ ਇਹਦਾ ਵੀਹ ਹਜ਼ਾਰ ਕਰਦੇ ਨੇ, ਅਠਾਰਾਂ ਹਜ਼ਾਰ ਦੇ ਦਾਂਗੇ।
ਇਹ ਵੀ ਅਠਾਰਾਂ ਹਜ਼ਾਰ ਦੀ ਦੇ ਦੋਗੇ।
ਹਾਂਜੀ, ਅਠਾਰਾਂ ਹਜ਼ਾਰ ਦੇ ਦਾਂਗੇ।
ਠੀਕ ਹੈ। ਤੇ ਇਹ ਤੇ ਲੜਿਆ ਹੈਗਾ ਪੱਕਾ ਦੁੱਧ?
ਇਹ ਇਹ ਵੱਛੀ ਤੇ ਲੜ ਜੀ। ਹਾਂਜੀ, ਇਹ ਦੁੱਧ ਅੱਠ ਕਿਲੋ ਇਹਦੇ ਕੋਲ। ਹਾਂਜੀ, ਦੁੱਧ ਹੈਗਾ ਅੱਠ ਕਿਲੋ।
ਠੀਕ ਹੈ ਜੀ,
ਇਹਨੂੰ ਰੱਸੀ ਪਾ ਕੇ ਚੋਈਦਾ ਜੀ।
ਲੈ ਜਾ ਫਿਰ। ਤੇ ਇਹਦਾ ਫਿਰ ਮੁੱਲ?
ਮੁੱਲ ਇਹਦਾ ਪੰਦਰਾਂ ਹਜ਼ਾਰ ਕਰਦੇ ਜੀ, ਬਾਰਾਂ ਹਜ਼ਾਰ ਦੇ ਦਾਂਗੇ।
ਅੱਛਾ, ਇਹ ਬਾਰਾਂ ਹਜ਼ਾਰ ਦੀ, ਅੱਠ ਕਿਲੋ ਦੁੱਧ ਚਵਾ ਦੋਗੇ।
ਹਾਂਜੀ, ਚਵਾ ਕੇ ਦੋ ਟਾਈਮ ਚੋ ਤਿੰਨ ਟਾਈਮ ਜਿਹੜਾ ਮਰਜ਼ੀ ਚੋ ਖੜੇ।
ਠੀਕ ਹੈ।
ਹਾਂਜੀ, ਇਹਦੇ ਕੋਲ ਪੰਜ ਕਿਲੋ ਦੁੱਧ ਜੀ।
ਤੇ ਆਹ ਇੱਕ ਆ ਗਈ ਹੁਣ ਪੰਜ ਕਿਲੋ ਦੁੱਧ ਆ।
ਹਾਂਜੀ
ਹੈ ਸਾਰੀਆਂ ਰੰਗ ਰੂਪ ਦੀਆਂ ਸੋਹਣੀਆਂ ਮਾਤਰਾ।
ਹਾਂਜੀ, ਵੈੜਾਂ ਸਾਨੂੰ ਚੰਗੀਆਂ ਡੱਬੇ ਨੇ ਸਾਰੇ।
ਅੱਜ ਲੈ ਆਇਆ ਫਿਰ। ਤੇ ਇਹਦਾ ਫਿਰ ਮੁੱਲ?
ਇਹਦਾ ਬਾਰਾਂ ਹਜ਼ਾਰ ਰੁਪਏ ਮੁੱਲ, ਦਸ ਹਜ਼ਾਰ ਹੀ ਦੇ ਦਾਂਗੇ।
ਅੱਛਾ, ਦਸ ਹਜ਼ਾਰ ਦੀ।
ਹਾਂਜੀ, ਇੱਕ ਪੱਠ ਵੀ ਹੈਗੀ ਜੀ,
ਠੀਕ ਹੈ। ਇੱਕ ਅਜੇ ਪੱਠ ਵੀ ਹੈਗੀ ਆ।
ਇਹ ਪੱਠ ਜੀ, ਜੇ ਕਿਸੇ ਲੈਣੀ ਹੋਵੇ ਇਹ ਅੱਠ ਹਜ਼ਾਰ ਦੇ ਦਾਂਗੇ।
ਠੀਕ ਆ। ਇਹਦਾ ਮੁੱਲ? ਅੱਛਾ, ਇਹ ਅੱਠ ਹਜ਼ਾਰ ਦੀ ਦੇ ਦੇਣੀ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਬਾਕੀ ਇਹ ਆ ਵੀ ਦੁੱਧ ਦੀ ਕੋਈ ਤੁਹਾਡੇ ਘਰੋਂ ਕੋਈ ਚਵਾਈ ਕਰਕੇ ਨਾ
ਚਵਾਈ ਕਰਕੇ ਦੋ ਟਾਈਮ ਤਿੰਨ ਟਾਈਮ ਜਿੰਨੀ ਮਰਜ਼ੀ ਚਵਾਈ ਕਰੇ, ਆਪਣੀ ਤਸੱਲੀ ਕਰੇ ਕੋਈ।
ਤਸੱਲੀ ਕਰਕੇ ਖੜੇ ਹਨਾ।
ਹਾਂਜੀ ਹਾਂਜੀ।
ਠੀਕ ਹੈ ਜੀ। ਬਾਕੀ ਇੱਥੋਂ ਤੁਸੀਂ ਆਪਣੀ ਤਸੱਲੀ ਕਰਕੇ ਖੜਨੀ ਹੈ। ਜਿੱਥੋਂ ਵੀ ਕਿਤੇ ਪਸ਼ੂ ਲੈਣਾ ਹੁੰਦਾ ਵਾ, ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਬੜੇ ਅਰਮਾਨ ਨਾਲ ਫਿਰ ਪਸ਼ੂ ਲਿਆ ਕਰੋ, ਕਾਹਲੇ ਨਾ ਪਿਆ ਕਰੋ।